आप देख रहे हो Daily Public Live।
ਸੁਜਾਨਪੁਰ ਪੁਲਿਸ ਵੱਲੋਂ ਡੀਐਸਪੀ ਲਖਵਿੰਦਰ ਸਿੰਘ ਅਤੇ ਐਸਐਚਓ ਮੋਹਿਤ ਟਾਕ ਦੀ ਅਗਵਾਈ ਵਿੱਚ ਮੁਹੱਲਾ ਪ੍ਰੇਮ ਨਗਰ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਤਹਿਤ ਘਰਾਂ ਵਿੱਚ ਤਲਾਸ਼ੀ ਲਈ ਗਈ। ਡੀਐਸਪੀ ਲਖਵਿੰਦਰ ਸਿੰਘ ਨੇ ਦੱਸਿਆ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਪਠਾਨਕੋਟ ਦੇ ਨਿਰਦੇਸ਼ਾਂ ਅਨੁਸਾਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਕੁਝ ਨਸ਼ੀਲੇ ਪਦਾਰਥ ਵੀ ਰਿਕਵਰ ਹੋਏ ਹਨ। ਉਹਨਾਂ ਲੋਕਾਂ ਨੂੰ ਮੈਸੇਜ ਦਿੱਤਾ ਹੈ ਕਿ ਜਿਹੜਾ ਵੀ ਨਸ਼ੀਲੇ ਪਦਾਰਥਾਂ ਦੀ ਤਸਕਰੀ 'ਚ ਪਾਇਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਲਈ ਨਸ਼ਾ ਤਸਕਰ ਇਸ ਕੰਮ ਨੂੰ ਬੰਦ ਕਰਕੇ ਚੰਗੇ ਕੰਮਾਂ 'ਚ ਲੱਗਣ, ਤਾਂ ਜੋ ਨਸ਼ਾ ਮੁਕਤ ਪੰਜਾਬ ਬਣਾਇਆ ਜਾ ਸਕੇ।
ਹਾਂਜੀ ਸਰ, ਅੱਜ ਸਰਚ ਆਪਰੇਸ਼ਨ ਚਲਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਉਸੇ ਤਹਿਤ ਸੀਨੀਅਰ ਅਫਸਰਾਂ ਵੱਲੋਂ ਸਮੇਂ-ਸਮੇਂ ਸਿਰ ਗਾਈਡਲਾਈਨ ਆਉਂਦੀਆਂ ਰਹਿੰਦੀਆਂ। ਉਹਦੇ ਤਹਿਤ ਜਿਹੜਾ ਅੱਜ ਸਰਚ ਆਪਰੇਸ਼ਨ ਮੁਹੱਲਾ ਪ੍ਰੇਮ ਨਗਰ ਸੁਜਾਨਪੁਰ ਵਿੱਚ ਕਰਾਇਆ ਜਾ ਰਿਹਾ।
ਸਰ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਮੈਸੇਜ?
ਲੋਕਾਂ ਨੂੰ ਤਾਂ ਇਹੀ ਅਪੀਲ ਹੈ ਵੀ ਆਪਣਾ ਕ੍ਰਾਈਮ ਛੱਡ ਕੇ ਤੇ ਵਧੀਆ ਜ਼ਿੰਦਗੀ ਆਪਣੀ ਜੀਣ, ਕਿਉਂਕਿ ਕ੍ਰਾਈਮ ਜਿਹੜਾ ਬੰਦਾ ਕਰਦਾ, ਉਹ ਤੇ ਉਸੇ ਵੇਲੇ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਆਪਣਾ ਜਿਹੜਾ ਵਾ ਥੋੜ੍ਹੀ ਖਾ ਲੈਣ ਤੇ ਚੰਗੀ ਖਾਣ ਤੇ ਕ੍ਰਾਈਮ ਛੱਡ ਕੇ ਤੇ ਚੰਗੀ ਦੁਨੀਆ ਜਿਹੜੀ ਆ ਉਹ ਬਤੀਤ ਕਰਨ।
ਸਰ, ਕੋਈ ਰਿਕਵਰੀ ਤਾਂ ਨਹੀਂ ਮਿਲੀ?
ਰਿਕਵਰੀ ਹੋਈ ਆ, ਤੁਹਾਨੂੰ ਡਿਟੇਲ ਜਿਹੜੀ ਹੈ ਬਾਅਦ ਵਿੱਚ ਦੱਸਦੇ ਹਾਂ।